ਹਾਂਜੀ ਦੋਸਤੋ, ਅੱਜ ਖਨੌਰੀ ਬਾਡਰ ਤੇ ਜਾ ਰਹੇ ਆ ਆਪਣੇ ਪਿੰਡੋਂ ਜਥਾ, ਤੇ ਤੁਹਾਡੀ ਵੀ ਕਰਾਵਾਂਗੇ ਗੱਲਬਾਤ। ਕੌਰਾ ਫੜ ਕੇ ਰੱਖ, ਕੌਰਾ ਆ ਫੜ ਕੇ ਰੱਖ।
ਅੱਜ ਆਪਣੇ ਪਿੰਡੋਂ ਬੱਸ ਜਾਣੀ ਆ ਖਨੌਰੀ ਬਾਰਡਰ ਤੇ। ਮਾਈਆਂ ਨੂੰ ਬੇਨਤੀ ਆ ਵੀ ਖਨੌਰੀ ਬਾਰਡਰ ਜਾ ਕੇ ਦੇਖੋ, ਕਿਉਂਕਿ ਉੱਥੇ ਕਿਵੇਂ ਸਰਕਾਰ ਨਾਲ ਟੱਕਰ ਲੱਗੀ ਆ ਕਿਸਾਨਾਂ ਦੀ। ਅੱਜ ਬਾਰਡਰ ਤੇ ਜਾਣ ਦਾ ਸਮਾਂ ਹੈ, ਖਨੌਰੀ ਬਾਰਡਰ ਦੇਖਣ ਦਾ ਸਮਾਂ ਅੱਜ। ਅੱਜ ਮਾਈਆਂ ਦੀ ਬੱਸ ਜਾਣੀ ਆ। ਇੱਕ ਪਾਸੇ ਸਰਕਾਰ ਮਹਿਲਾ ਦਿਵਸ ਮਨਾ ਰਹੀ ਹੈ ਤੇ ਦੂਜੇ ਪਾਸੇ ਇੱਕ ਨਿਹੱਥੇ ਕਿਸਾਨਾਂ ਤੇ ਗੋਲੀਆਂ ਮਾਰ ਰਹੀ ਹੈ ਸਰਕਾਰ। ਤੇ ਅੱਜ ਖਨੌਰੀ ਬਾਰਡਰ ਤੇ ਆਪਣੇ ਪਿੰਡ ਗੰਢੂਆਂ ਦੇ ਵਿੱਚੋਂ ਬੱਸ ਜਾ ਰਹੀ ਹੈਗੀ। ਵੱਧ ਤੋਂ ਵੱਧ ਮਾਈਆਂ ਨੂੰ ਬੇਨਤੀ ਹੈ ਵੀ ਅੱਜ ਆਪਦੇ ਕੰਮ ਧੰਦੇ ਹੋਰ ਕੰਮ ਛੱਡ ਕੇ, ਹੋਰ ਆਲੇ ਦੁਆਲੇ ਦੀ ਜੋ ਵੀ ਜਿਵੇਂ ਆਪਣੇ ਇਕੱਠ ਆ, ਜਿੱਥੇ ਇਕੱਠ ਵੱਡੇ ਇਕੱਠ ਕਰੇ ਜਾ ਰਹੇ ਨੇ, ਅੱਜ ਖਨੌਰੀ ਬਾਰਡਰ ਦਾ ਸਮਾਂ ਹੈ, ਕਿਉਂਕਿ ਅੱਜ ਖਨੌਰੀ ਬਾਰਡਰ ਦਾ ਇਤਿਹਾਸ ਆ ਜਿਹੜਾ ਉਹ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਜਾਊਗਾ। ਖਨੌਰੀ ਬਾਰਡਰ ਤੇ ਅੱਜ ਪ- ਆਪਣੇ ਪਿੰਡੋਂ ਮਾਈਆਂ ਦੀ ਬੱਸ ਜਾ ਰਹੀ ਹੈ। ਜੱਗੀ, ਉਹ ਇਹਨੂੰ ਫੜਾ ਦੇ, ਤੂੰ ਇੱਥੇ ਆ ਜਾ ਯਾਰ, ਬਾਰੀ ਵੱਟੇ ਲਾਉਣੇ ਝੱਟ। ਅੱਜ ਪਿੰਡਾਂ ਪਿੰਡਾਂ ਦੇ ਵਿੱਚੋਂ ਖਨੌਰੀ ਬਾਰਡਰ ਤੇ ਮਾਈਆਂ ਦਾ ਜਿਹੜਾ ਰੋਸ ਆ, ਪ੍ਰਦਰਸ਼ਨ ਹੈ, ਮਹਿਲਾ ਦਿਵਸ ਹੈ, ਉਹ ਮਨਾਇਆ ਜਾ ਰਿਹਾ ਹੈਗਾ। ਤੇ ਅੱਜ ਸਮਾਂ ਖਨੌਰੀ ਬਾਰਡਰ ਤੇ ਜਾਣ ਦਾ ਹੈਗਾ, ਕਿਉਂਕਿ ਆਉਣ ਵਾਲੇ ਸ- ਸਮੇਂ ਦੇ ਵਿੱਚ ਵੱਡਾ ਇਤਿਹਾਸ ਹੋਣਾ ਖਨੌਰੀ ਬਾਰਡਰ ਦਾ, ਜਿੱਥੇ ਕਿਸਾਨ ਨੇ ਉੱਥੇ ਕਿਸਾਨ ਲੜ ਰਹੇ ਨੇ। ਇਹ ਕਿਸਾਨੀ ਦੀ ਲੜਾਈ ਨਹੀਂ, ਇਹ ਖਾਣੇ ਦੀ ਲੜਾਈ ਹੈ, ਇਹ ਪਾਣੀ ਦੀ ਲੜਾਈ ਹੈ, ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਆਪਦੇ ਹੱਥ ਵਿੱਚ ਕਰਨਾ ਚਾਹੁੰਦੀ ਹੈ। ਤੇ ਅੱਜ ਜੇ ਆਪਾਂ ਖਨੌਰੀ ਬਾਰਡਰ ਤੇ ਨਾ ਜਾ- ਨਾ ਗਏ ਤਾਂ ਉਹ ਸਰਕਾਰ ਦੀ ਜਿੱਤ ਹੋ ਸਕਦੀ ਹੈ, ਕਿਉਂਕਿ ਅੱਜ ਸਮੇਂ ਦੇ ਵਿੱਚ ਖਨੌਰੀ ਬਾਰਡਰ ਤੇ ਜਾਣ ਦੀ ਲੋੜ ਹੈ। ਅੱਜ ਆਪਣੇ ਗੰਢੂਆਂ ਪਿੰਡ ਦੇ ਵਿੱਚੋਂ ਭਾਰੀ ਗਿਣਤੀ ਦੇ ਵਿੱਚ ਮਾਈਆਂ ਅੱਜ ਜਾਣੀਆਂ ਜਾਣਗੀਆਂ ਖਨੌਰੀ ਬਾਰਡਰ ਤੇ। ਵੱਧ ਤੋਂ ਵੱਧ ਮਾਈਆਂ ਨੂੰ ਬੇਨਤੀ ਹੈ ਵੀ ਅੱਜ ਖਨੌਰੀ ਬਾਰਡਰ ਤੇ ਇੱਕ ਵਾਰ ਜ਼ਰੂਰ ਜਾ ਕੇ ਦੇਖ ਕੇ ਆਓ ਵੀ ਖਨੌਰੀ ਬਾਰਡਰ ਤੇ ਕੀ ਹੋਈ ਜਾਂਦਾ ਹੈ, ਕਿਉਂਕਿ ਖਨੌਰੀ ਬਾਰਡਰ ਤੇ ਵੱਡੀ ਵੱਡੀ ਅੱਜ ਰੈਲੀ ਹੋਣੀ ਆ ਮਾਈਆਂ ਦੀ, ਜਿੱਥੇ ਸਰਕਾਰ ਦੇ ਇਹ ਬੋਲੀ ਸਰਕਾਰ ਦੇ ਕੰਨਾਂ ਤੱਕ ਆਵਾਜ਼ ਜਾਣੀ ਹੈ ਵੀ ਅੱਜ ਖਨੌਰੀ ਬਾਰਡਰ ਤੇ ਵੱਡਾ ਇਕੱਠ ਕਰਕੇ ਤੇ ਸਿੱਧੂਪੁਰ ਜਥੇਬੰਦੀ ਨੇ ਦਿਖਾਉਣਾ ਹੈਗਾ ਅੱਜ, ਕਿਉਂਕਿ ਬੋਲੀ ਸਰਕਾਰ ਦੇ ਕੰਨਾਂ ਦੇ ਵਿੱਚ ਉਹ ਬਾਜਾਂ ਪਾਉਣੀਆਂ ਨੇ, ਜਿਹੜੀਆਂ ਬਾਜਾਂ ਅੱਜ ਤੱਕ ਕਿਸਾਨਾਂ ਨੂੰ ਸੁਣੀਆਂ ਨਹੀਂ ਆਈਆਂ, ਦੱਬੀਆਂ ਗਈਆਂ ਨੇ ਬਾਜਾਂ।
ਹੈਲੋ। ਹਾਂ ਬਾਈ। ਮੈਂ ਪਿੰਡ 'ਚ ਸੀਗਾ, ਮੈਂ ਘਰੇ ਆ ਗਿਆ ਤੈਨੂੰ ਫੋਨ ਜਦੋਂ, ਹਾਂ ਮੈਂ ਘਰੇ ਆ ਗਿਆ, ਤੈਨੂੰ ਉਹਦੀ ਫੋਨ ਕਰੂੰਗਾ।
ਅੱਜ ਖਨੌਰੀ ਬਾਰਡਰ ਤੇ ਜਾਣ ਦਾ ਸਮਾਂ, ਮਾਈਆਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਮਾਈਆਂ ਖਨੌਰੀ ਬਾਰਡਰ ਤੇ ਪਹੁੰਚੋ, ਕਿਉਂਕਿ ਇਹ ਇਕੱਲੀ ਲੜਾਈ ਕਿਸਾਨੀ ਦੀ ਲੜਾਈ ਨਹੀਂ ਹੈਗੀ।
ਮੈਨੂੰ ਐ ਕਰੀ ਤੂੰ ਮੈਨੂੰ ਸਾਢੇ ਕੁ ਦਸ ਵਜੇ ਮੈਨੂੰ ਫੋਨ ਮਾਰ ਦੀ, ਫਿਰ ਮੈਂ ਭੁੱਲ ਨਾ ਜਾਵਾਂ, ਫਿਰ ਕੱਲ ਮੈਂ ਭੁੱਲ ਗਿਆ।
ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹ ਫੂਡ ਦਾ ਅਟੈਕ ਹੈ, ਇਹ ਪਾਣੀ ਤੇ ਅਟੈਕ ਆ, ਇਹ ਭੋਜਨ ਤੇ ਅਟੈਕ ਆ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਤੁਹਾਡਾ ਫੂਡ ਭੋਜਨ ਉਹਨਾਂ ਦੇ ਆਪਦੇ ਹੱਥ 'ਚ ਕਰਨਾ ਚਾਹੁੰਦੀਆਂ ਨੇ, ਕਿਉਂਕਿ ਆਪਦੇ ਹੱਥ 'ਚ ਹੋਊਗਾ ਤਾਂ ਸਰਕਾਰਾਂ ਜਿਹੜਾ ਅਮੀਰ ਘਰਾਣਾ ਉਹ ਉਹੀ ਜਿਉਂਦਾ ਰਹੂਗਾ ਤੇ ਜਿਹੜਾ ਆਪਣਾ ਮੱਧ ਵਰਗ ਆ ਉਹਨੂੰ ਇਹ ਖਤਮ ਕਰਨਾ ਚਾਹੁੰਦੇ ਆ।
ਕੋਈ ਗੱਲ ਨਹੀਂ, ਕੋਈ ਗੱਲ ਵੱਧ ਤੋਂ ਵੱਧ ਮਾਤਾਵਾਂ ਭੈਣਾਂ ਅੱਜ ਖਨੌਰੀ ਬਾਰਡਰ ਦੇ ਉੱਤੇ ਜਾਣ ਤੇ ਮਹਿਲਾ ਦਿਵਸ ਹੈ ਜੋ ਮਨਾਇਆ ਜਾਣਾ ਹੈਗਾ। ਅੱਜ ਮਹਿਲਾ ਦਿਵਸ ਤਾਂ ਸਰਕਾਰਾਂ ਵੀ ਇਹ ਮਨਾਉਂਦੀਆਂ ਨੇਗੀਆਂ, ਪਰ ਆਪਾਂ ਨੇ ਕੁਛ ਵੱਖਰੇ ਢੰਗ ਦੇ ਨਾਲ ਮਨਾਉਣਾ। ਸਰਕਾਰਾਂ ਨੇ ਤੁਹਾਡੇ ਮਾਵਾਂ ਦੇ ਪੁੱਤ ਸ਼ਹੀਦ ਕੀਤੇ ਨੇ ਉੱਥੇ, ਸ਼ੁਭ ਕਰਨ ਉਹ ਵੀ ਕਿਸੇ ਮਾਂ ਦਾ ਪੁੱਤ ਸੀਗਾ, ਇਹਨਾਂ ਨੇ ਸ਼ਹੀਦ ਕੀਤਾ। ਇੱਕ ਪਾਸੇ ਤਾਂ ਇਹ ਮਹਿਲਾ ਦਿਵਸ ਮਨਾ ਰਹੇ ਨੇਗੇ, ਦੂਜੇ ਪਾਸੇ ਇਹ ਸਾਡੇ ਬੱਚਿਆਂ ਨੂੰ ਸ਼ਹੀਦ ਕਰ ਰਹੇ ਨੇ। ਉੱਥੇ ਆਪਾਂ ਇਹਨਾਂ ਦਾ ਪਿੱਟ ਸਿਆਪਾ ਕਰਨਾ ਗਾ ਮੋਦੀ ਦਾ।
ਹੌਲੀ ਅੱਖ ਚਮਕਾਰ ਹੌਲੀ।
ਵੱਧ ਤੋਂ ਵੱਧ ਮਾਵਾਂ ਭੈਣਾਂ ਖਨੌਰੀ ਬਾਰਡਰ ਦੇ ਉੱਤੇ ਜਾਣ। ਸਿੱਧੂਪੁਰ ਜਥੇਬੰਦੀ ਦੇ ਵੱਲੋਂ ਸਾਢੇ ਕੁ ਨੌ ਵਜੇ ਦੇ ਕਰੀਬ
ਬਾਬਾ ਆਵਾਜ਼ ਆਉਂਦੀ ਤੀ
ਸਾਢੇ ਨੌ ਵਜੇ ਦੇ ਕਰੀਬ ਬੱਸ ਆ ਜੋ ਮੰਡੀ ਵਾਲੇ ਅੱਡੇ ਦੇ ਕੋਲ ਚੱਲਣੀ ਹੈਗੀ। ਵੱਧ ਤੋਂ ਵੱਧ ਮਾਈਆਂ ਖਨੌਰੀ ਬਾਰਡਰ ਦੇ ਉੱਤੇ ਜਾਣ ਦੇ ਲਈ ਤਿਆਰ ਰਹਿਣਾ। ਸਾਢੇ ਕੁ ਨੌ ਵਜੇ ਦੇ ਕਰੀਬ ਬੱਸ ਆ ਜੋ ਮੰਡੀ ਵਾਲੇ ਅੱਡੇ ਦੇ ਕੋਲ ਚੱਲਣੀ ਹੈ। ਸਿੱਧੂਪੁਰ ਜਥੇਬੰਦੀ ਦੇ ਵੱਲੋਂ ਮਹਿਲਾ ਦਿਵਸ ਦੇ ਲਈ ਬੱਸ ਜਾ ਰਹੀ ਹੈਗੀ ਖਨੌਰੀ ਬਾਰਡਰ ਦੇ ਉੱਤੇ। ਇਹ ਮਾਤਾ ਦਾ ਭੈਣਾਂ ਨੂੰ ਬੇਨਤੀ ਹੈ ਵੀ ਵੱਧ ਚੜ੍ਹ ਕੇ ਆਪਾਂ ਹਿੱਸੇ ਪਾਈਏ ਤੇ ਉੱਥੋਂ ਦਾ ਜੋ ਮਾਹੌਲ ਹੈ ਉਹ ਦੇਖ ਕੇ ਆਈਏ।
ਨਾ ਨਾ ਨਾ
ਇਹ ਸਰਕਾਰਾਂ ਇੱਕ ਪਾਸੇ ਤਾਂ ਸਾਡੇ ਨੌਜਵਾਨਾਂ ਦੇ ਉੱਤੇ ਅਤਿਆਚਾਰ ਕਰ ਰਹੀਆਂ ਨੇਗੀਆਂ, ਦੂਜੇ ਪਾਸੇ ਜਿਹੜਾ ਗੋਦੀ ਮੀਡੀਆ ਉਹ ਉਰੇ ਕੁਝ ਹੋਰ ਦਿਖਾ ਰਿਹਾ ਹੈਗਾ।
ਆ ਰੋਕ ਦੇ
ਉਹ ਰੋਕਰੀ ਮੜਾ ਬਈ, ਜਿਹੜਾ ਗੋਦੀ ਮੀਡੀਆ ਹੈਗਾ ਉਹ ਚੀਜ਼ਾਂ ਹੋਰ ਦਿਖਾ ਰਿਹਾ ਹੈਗਾ, ਟੀਵੀਆਂ ਚੈਨਲਾਂ ਦੇ ਉੱਤੇ ਹੋਰ ਕੁਝ ਦਿਖਾਇਆ ਜਾ ਰਿਹਾ ਹੈਗਾ, ਪਰ ਉੱਥੋਂ ਦਾ ਜੋ ਵਰਤਾਂਤ ਆ ਉਹ ਕੁਝ ਹੋਰ ਹੈਗਾ। ਮਾਈਆਂ ਨੂੰ ਬੇਨਤੀ ਹੈ ਵੀ ਜਾ ਕੇ ਉੱਥੋਂ ਦਾ ਜੋ ਮਾਹੌਲ ਹੈ ਉਹ ਦੇਖਣਾ, ਜਿਵੇਂ ਸਾਡੇ ਨੌਜਵਾਨਾਂ ਦੇ ਉੱਤੇ ਅਤਿਆਚਾਰ ਕੀਤਾ ਜਾ ਰਿਹਾ ਹੈਗਾ,
ਰੋਕ ਲਿਆ ਕਰ, ਚੌਂਕ 'ਚ ਰੋਕ ਲਿਆ ਕਰ, ਉਹ ਚੌਂਕ 'ਚ ਰੋਕ ਲਿਆ ਕਰ।
ਉਹਨਾਂ ਦਾ ਹੌਸਲਾ ਵਧਾਉਣ ਜਾ ਕੇ ਮਾਈਆਂ, ਕਿਉਂਕਿ ਉੱਥੇ ਸਰਕਾਰਾਂ ਦੇ ਨਾਲ ਮੱਥਾ ਲੱਗਿਆ ਹੋਇਆ ਆਪਣਾ, ਸਿੱਧੀ ਟੱਕਰ ਹੋਈ ਹੈ। ਤੁਹਾਡੇ ਪੁੱਤਰ ਨੇ ਉਹ, ਤੁਹਾਡੇ ਨੌਜਵਾਨ ਭਾਈ ਨੇਗੇ ਜਿਹੜੇ ਉੱਥੇ ਸ਼ਹਾਦਤਾਂ ਦੇ ਰਹੇ ਨੇਗੇ।
ਹੌਲੀ ਉਹੀ ਮਰੀ ਜਾਂਦਾ ਮੈਂ ਮੂਰੇ ਆ ਕੇ ਦੇਖਿਆ ਮੈਂ ਹੌਲੀ ਉਹ ਖੜ
ਵੱਧ ਤੋਂ ਵੱਧ ਮਾਈਆਂ ਜਾਣ ਤਾਂ ਜੋ ਮੋਰਚਿਆਂ ਦੇ ਵਿੱਚ ਬੈਠਣ ਦਾ ਤੇਰਾਂ ਤਰੀਕ ਤੋਂ ਲੈ ਕੇ ਜੋ ਨੌਜਵਾਨ ਉਹ ਸਾਡੇ ਨਾਲ ਆ, ਸਾਡੇ ਹਰੇਕ ਵਰਗ ਦੇ ਲੋਕ ਸਾਡੇ ਨਾਲ ਜੁੜੇ ਹੋਏ ਨੇਗੇ।
ਕਰ ਹੌਲੀ ਰੱਖੇ ਨੂੰ ਹੌਲੀ ਹੌਲੀ।
ਵੱਧ ਤੋਂ ਵੱਧ ਮਾਈਆਂ
ਬਾਏ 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 ਕਟਾ ਬੋਲ ਬੋਲ।
ਵੱਧ ਤੋਂ ਵੱਧ ਮਾਈਆਂ ਖਨੌਰੀ ਬਾਰਡਰ ਦੇ ਉੱਤੇ ਪਹੁੰਚਣ। ਉੱਥੇ ਅੱਜ ਮਹਿਲਾ ਦਿਵਸ ਦਾ ਪ੍ਰੋਗਰਾਮ ਰੱਖਿਆ ਹੋਇਆ ਗਾ ਜਿਹੜਾ ਗੈਰ ਰਾਜਨੀਤਿਕ ਸੰਯੁਕਤ ਮੋਰਚਾ, ਉਹਦੇ ਵੱਲੋਂ ਰੱਖਿਆ ਗਿਆ ਗਾ।
ਅੱਜ ਸਮਾਂ ਘਰੇ ਬੈਠਣ ਦਾ ਨਹੀਂ ਭਰਾਵੋ, ਅੱਜ ਖਨੌਰੀ
ਬੱਸ ਕਿੱਥੇ ਖੜੂਗੀ?
ਬਸ ਕਢਾ ਲਾਂਗੇ ਉਰੀ ਇੱਕ
ਬਾਰਡਰ ਤੇ ਜਾਣ ਦਾ ਸਮਾਂ ਗਾ,
ਇੱਥੇ ਇੱਥੇ ਖੜਾ ਲਈ।
ਕਿਉਂਕਿ ਖਨੌਰੀ ਬਾਰਡਰ ਤੇ ਜੋ ਬੌਲੀ ਸਰਕਾਰ ਆ ਆਪਣੀ ਗੱਲ ਨਹੀਂ ਸੁਣ ਰਹੀ।
ਨਾਲ ਦੀ ਨਾਲ ਸਰੋਪਾ, ਨਾਲ ਦੀ ਨਾਲ ਸਰੋਪਾ।
ਮਾੜੀ ਜਿਹੀ ਆਵਾਜ਼ ਸਾਫ਼ ਨਹੀਂ ਆਉਂਦੀ।
ਅੱਜ ਮਾਈਆਂ
ਕੁਝ ਨਹੀਂ ਹੁੰਦਾ ਨੂੰ।
ਹੁਣ ਕੀ ਕਰੀਏ ਤਾਂ ਸਵੇਰੇ।
ਚੱਲ ਚੱਲ ਲੰਬੀ ਚੱਲ
ਅੱਜ ਸਮਾਂ ਖਨੌਰੀ ਬਾਰਡਰ ਤੇ ਜਾਣ ਦਾ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਖਨੌਰੀ ਬਾਰਡਰ ਦਾ ਇਤਿਹਾਸ ਆ ਜਿਹੜਾ ਉਹ ਸੁਨਹਿਰੇ ਅੱਖਰਾਂ 'ਚ ਲਿਖਿਆ ਜਾਣਾ ਗਾ।
ਲੱਗੂਗੀ।
ਅੱਜ ਮਾਈਆਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਖਨੌਰੀ ਬਾਰਡਰ ਤੇ ਪਹੁੰਚੋ। ਅੱਜ ਆਪਣੇ ਪਿੰਡੋਂ ਬੱਸ ਜਾਣੀ ਆ ਖਨੌਰੀ ਬਾਰਡਰ ਤੇ, ਤੇ ਮਾਈਆਂ ਨੂੰ ਬੇਨਤੀ ਆ ਵੀ ਅੱਜ ਜਿਹੜਾ ਸਮਾਂ ਹੈਗਾ ਖਨੌਰੀ ਬਾਰਡਰ ਤੇ ਜਾਣ ਦਾ, ਆਉਣ ਵਾਲੇ ਸਮੇਂ ਦੇ ਵਿੱਚ ਖਨੌਰੀ ਬਾਰਡਰ ਦਾ ਇਤਿਹਾਸ ਆ ਤੁਸੀਂ ਆਪਣੇ ਪੁੱਤ ਪੋਤਿਆਂ ਨੂੰ ਸੁਣਾਉਣਾ ਹੈ। ਤੇ ਖਨੌਰੀ ਬਾਰਡਰ ਅੱਜ ਇੱਕ ਸਰਹੱਦ ਬਣ ਚੁੱਕੀ ਹੈ, ਜਿਹਨੂੰ ਪੰਜਾਬ ਦੇ ਨੂੰ ਵੱਖਰੀ ਨਿਗਾਹ ਨਾਲ ਦੇਖਿਆ ਜਾ ਰਿਹਾ ਹੈਗਾ। ਤੇ ਅੱਜ ਖਨੌਰੀ ਬਾਰਡਰ ਤੇ ਜਾਣ ਦਾ ਸਮਾਂ ਹੈ, ਤੇ ਅੱਜ ਮਾਈਆਂ ਨੂੰ ਬੇਨਤੀ ਹੈ ਵੀ ਆਪਣੇ ਪਿੰਡੋਂ ਬੱਸ ਜਾਣੀ ਹੈ ਅੱਜ ਖਨੌਰੀ ਬਾਰਡਰ ਤੇ, ਤੇ ਵੱਧ ਤੋਂ ਵੱਧ ਮਾਈਆਂ ਅੱਜ ਉੱਥੇ ਮੋਦੀ ਨੂੰ ਰੋਸ ਪ੍ਰਦਰਸ਼ਨ ਕਰਨਗੀਆਂ, ਕਿਉਂਕਿ ਬੌਲੀ ਸਰਕਾਰ ਜਿਹੜੀ ਆਪਣੀ ਗੱਲ ਨਹੀਂ ਸੁਣ ਰਹੀ, ਤੇ ਅੱਜ ਉਹਨਾਂ ਨੂੰ ਉਹ ਗੱਲ ਦੱਸੀ ਜਾਣੀ ਹੈ। ਤੇ ਅੱਜ ਖਨੌਰੀ ਬਾਰਡਰ ਤੇ ਜਾਣ ਦਾ ਸਮਾਂ ਹੈ। ਤੇ ਮੇਰੀ ਮਾਈ ਨੂੰ ਬੇਨਤੀ ਆ, ਮਾਈਆਂ ਨੂੰ ਬੇਨਤੀ ਆ, ਭੈਣਾਂ ਨੂੰ ਬੇਨਤੀ ਆ ਵੀ ਕੋਈ ਅੱਜ ਰਹਿ ਨਾ ਜਾਇਓ, ਕਿਉਂਕਿ ਅੱਜ ਸਮਾਂ ਜਿਹੜਾ ਉਹ ਘਰਾਂ 'ਚ ਬੈਠਣ ਦਾ ਸਮਾਂ ਨਹੀਂ, ਅੱਜ ਹੋਰ ਆਪਦੇ ਰੁਝੇਵੇਂ ਕਰਨ ਦਾ ਸਮਾਂ ਨਹੀਂ, ਅੱਜ ਖਨੌਰੀ ਬਾਰਡਰ ਤੇ ਜਾਣ ਦਾ ਸਮਾਂ ਗਾ। ਤੇ ਖਨੌਰੀ ਬਾਰਡਰ ਤੇ ਕਿਵੇਂ ਤੁਹਾਡੇ ਕਿਸੇ ਦਾ ਪਿਓ ਹੋਊਗਾ, ਕਿਸੇ ਦਾ ਭਰਾ ਹੋਊਗਾ, ਉਹ ਲੜਨ ਲੈ ਰਹੇ ਨੇ ਸਰਕਾਰ ਨਾਲ, ਕਿਵੇਂ ਇੱਕ ਤਰਫਾ ਪੰਜਾਬ ਦੇ ਨਾਲ ਵਿਵਹਾਰ ਕੀਤਾ ਗਿਆ ਗਾ। ਤੇ ਅੱਜ ਸਮਾਂ ਖਨੌਰੀ ਬਾਰਡਰ ਤੇ ਜਾਣ ਦਾ। ਮੇਰੀਆਂ ਭੈਣਾਂ ਨੂੰ, ਮੇਰੀਆਂ ਮਾਤਾਵਾਂ ਨੂੰ ਬੇਨਤੀ ਹੈ ਵੀ ਅੱਜ ਖਨੌਰੀ ਬਾਰਡਰ ਤੇ ਵੱਧ ਤੋਂ ਵੱਧ ਜਾ ਕੇ ਦੇਖੋ ਵੀ ਕੀ ਕਰ ਰਹੀ ਹੈ ਇਹ ਬੌਲੀ ਸਰਕਾਰ ਤੁਹਾਡੇ ਨਾਲ। ਅੱਜ ਉਹਨੂੰ ਲਾਹਨਤਾਂ ਪਾਓ ਉੱਥੇ ਜਾ ਕੇ। ਅੱਜ ਆਪਣੇ ਪਿੰਡੋਂ ਬੱਸ ਜਾਣੀ ਹੈ ਖਨੌਰੀ ਬਾਰਡਰ ਤੇ। ਵੱਧ ਤੋਂ ਵੱਧ ਮਾਈਆਂ ਨੂੰ ਬੇਨਤੀ ਹੈ ਵੀ ਉੱਥੇ ਪਹੁੰਚੋ, ਉੱਥੇ ਜਾ ਕੇ ਦੇਖ, ਕੱਲ੍ਹ ਨੂੰ ਤੁਹਾਡੇ ਇਹ ਘਰਾਂ ਤੱਕ ਆਉਣਗੇ, ਕਿਉਂਕਿ ਮੋਦੀ ਨੇ ਦੋ ਦੋ ਹਜ਼ਾਰ ਰੁਪਇਆ ਦੇ ਕੇ ਇਹ ਇੱਕ ਆਪਾਂ ਨੂੰ ਲਾਲਚ ਦਿੱਤਾ ਹੋਇਆਗਾ ਤੇ ਆਪਣੇ ਹੱਕ ਖਾਣ ਤੇ ਲੱਗਿਆ ਹੋਇਆ ਮੋਦੀ। ਤੇ ਅੱਜ ਖਨੌਰੀ ਬਾਰਡਰ ਤੇ ਜਾਣ ਦਾ ਸਮਾਂ ਹੈ, ਅੱਜ ਆਪਣੇ ਪਿੰਡੋਂ ਬੱਸ ਜਾਣੀ ਆ ਖਨੌਰੀ ਬਾਰਡਰ ਤੇ।
ਜਮੀ ਹੌਲੀ ਟਕਾਈ ਟਕਾਈ ਨਾਲ।
ਜੋ ਮਾਈ ਜਾਣਾ ਚਾਹੁੰਦੀ ਹੈ, ਉਹ ਆਪਣਾ ਨਾਮ ਲਿਖਾ ਸਕਦੀ ਹੈ। ਨੌ ਵਜੇ ਦੇ ਕਰੀਬ ਆਪਣੀ ਬੱਸ ਆ ਜੋ ਬਚਾਰਲਾ ਗੁਰਦੁਆਰਾ ਸਾਹਿਬ ਤੋਂ ਚੱਲਣੀ ਹੈਗੀ। ਵੱਧ ਤੋਂ ਵੱਧ ਮਾਈਆਂ ਜਾਣ ਤੇ ਉੱਥੋਂ ਦਾ ਜੋ ਮਾਹੌਲ ਹੈ ਉਹ ਜਾ ਕੇ ਦੇਖਣਾ ਵੀ ਕਿਸ ਤਰ੍ਹਾਂ ਸਰਕਾਰ ਨੇ ਸਾਡੇ ਨੌਜਵਾਨਾਂ ਦੇ ਨਾਲ ਧੱਕਾ ਕੀਤਾ ਹੈਗਾ। ਅੱਥਰੂ ਗੈਸ ਦੇ ਗੋਲੇ ਛੱਡੇ ਗਏ ਨੇਗੇ। ਇਹ ਚੀਜ਼ਾਂ ਨੂੰ ਆਪਾਂ ਉੱਥੇ ਜਾ ਕੇ ਦੇਖੀਏ। ਇੱਕ ਪਾਸੇ ਜੋ ਗੋਦੀ ਮੀਡੀਆ ਹੈਗਾ, ਉਹ ਗੱਲਾਂ ਹੋਰ ਦੱਸ ਰਿਹਾ ਹੈਗਾ ਵੀ ਕਿਸਾਨ ਧੱਕਾ ਕਰ ਰਹੇ ਨੇ, ਪਰ ਨਹੀਂ, ਉਹ ਮਿਲਟਰੀ ਕਿਸਾਨਾਂ ਦੇ ਨਾਲ ਧੱਕਾ ਕਰ ਰਹੀ ਹੈਗੀ। ਸਾਡੇ ਨੌਜਵਾਨ ਪੁੱਤਰ ਮਾਰੇ ਜਾ ਰਹੇ ਨੇ, ਸਿੱਧੀਆਂ ਗੋਲੀਆਂ ਚਲਾਈਆਂ ਜਾਂਦੀਆਂ ਨੇਗੀਆਂ। ਇੱਕ ਵਾਰ ਜ਼ਰੂਰ ਜਾ ਕੇ ਉੱਥੇ ਵੇਖਣਾ ਵੀ ਕੀ ਬਰਬਾਦ ਕਰਦੇ ਹੈਗਾ, ਕਿੰਨਾ ਕਹਿਰ ਢਾਇਆ ਹੈਗਾ ਸਰਕਾਰਾਂ ਨੇ, ਕਿੰਨਾ
ਸਾਢੇ ਨੌ ਵਜੇ। ਹਾਂ, ਸਾਰੇ ਆਪਣੇ ਪਿੰਡ ਤੇ ਜਾਣਗੇ।
ਕਿਹਦੇ ਜਾਵਾਂ ਫਿਰ ਮੈਂ?
ਕਹਿਰ ਢਾਇਆ ਸਰਕਾਰਾਂ ਨੇ।
ਕਿਹਦੇ ਜਾਵਾਂ ਮੈਂ?
ਵੱਧ ਚੜ੍ਹ ਕੇ ਮਾਈਆਂ ਹਿੱਸੇ ਪਾਉਣ। ਅੱਜ
ਤੁਸੀਂ ਇਕੱਠੇ ਕਰਕੇ ਲਿਆਇਓ।
ਆ ਵੀ ਲੈਣੀਆਂ ਨੇ।
ਸਾਢੇ ਕੁ ਨੌ ਵਜੇ ਦੇ ਕਰੀਬ
ਤੁਹਾਨੂੰ ਹੋਰ ਤੁਹਾਨੂੰ ਦੇਵਾਂਗੇ, ਹੋਰ ਵੀ
ਹਾਂ ਹਾਂ, ਚੁੰਨੀਆਂ ਹਰੀਆਂ
ਬੱਸ ਜਾਣੀ
ਦੇਵਾਂਗੇ।
ਸਾਰੀਆਂ ਬੁੜੀਆਂ ਨੂੰ ਦੇਣੀਆਂ ਨੇ
ਹੈਗੀ,
ਹਾਂ,
ਜਿਹੜੀਆਂ ਜਾਣਗੀਆਂ। ਗੁਰਾਂ ਇਹਨਾਂ ਨੇ ਮੂਣੀ
ਵੱਧ ਤੋਂ ਵੱਧ ਮਾਈਆਂ ਜਾਣ,
ਮੋਨੀ ਕੇ ਵਗ ਜੂ।
ਹਾਂ, ਮੂਣੀ ਕੇ ਵਗ
ਉੱਥੋਂ ਦਾ ਜੋ ਮਾਹੌਲ ਹੈ ਉਹ ਜਾ ਕੇ ਦੇਖਣਾ, ਕਿਉਂਕਿ ਗੋਦੀ ਮੀਡੀਆ ਜਿਹੜਾ ਉਹ ਗੱਲਾਂ ਕੁਝ ਹੋਰ ਦੱਸ ਰਿਹਾ ਵਾ।
ਚਾਹ ਪੀ ਲਿਓ ਚਾਹ।
ਉਹ ਕਹਿ ਰਹੇ ਨੇ ਵੀ ਕਿਸਾਨਾਂ ਨੇ ਧੱਕਾ ਕੀਤਾ, ਪਰ ਨਹੀਂ, ਕਿਸਾਨਾਂ ਦੇ ਨਾਲ ਸਰਕਾਰਾਂ ਨੇ ਧੱਕਾ ਕੀਤਾ। ਸਾਡੇ ਟਰੈਕਟਰ ਭੰਨੇ ਗਏ। ਇਹ ਚੀਜ਼ਾਂ ਸਾਰੀਆਂ ਉੱਥੇ ਜਾ ਕੇ ਦੇਖੋ, ਕਿਉਂਕਿ ਇਹ ਗੱਲਾਂ ਇਤਿਹਾਸ ਦੇ ਵਿੱਚ ਆਉਣੀਆਂ ਨੇ ਅੱਗੇ।
ਜਿਹੜਾ ਗੋਦੀ ਮੀਡੀਆ ਹੈ, ਉਹ ਆਪਣੇ ਟਰੈਕਟਰਾਂ ਨੂੰ ਵੀ ਤੋਪਾਂ ਦੱਸ ਰਿਹਾ, ਤੋਪਾਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆਪਾਂ ਨੂੰ ਅੱਤਵਾਦੀ, ਵੱਖਵਾਦੀ ਇਹ ਕਿਹਾ ਗਿਆਗਾ, ਤੇ ਘਰੇ ਬੈਠਣ ਦਾ ਸਮਾਂ ਨਹੀਂ, ਅੱਜ ਖਨੌਰੀ ਬਾਰਡਰ ਤੇ ਜਾਣ ਦਾ ਸਮਾਂ। ਤੇ ਅੱਜ ਬੌਲੀ ਸਰਕਾਰ ਨੂੰ, ਅੱਜ ਮਾਈਆਂ ਪਿੰਡਾਂ ਪਿੰਡਾਂ ਦੇ ਵਿੱਚੋਂ ਮਾਈਆਂ ਜਾ ਕੇ ਅੱਜ ਬੌਲੀ ਸਰਕਾਰ ਨੂੰ ਜਿਹੜੀਆਂ ਲਾਹਨਤਾਂ ਪਾਉਣਗੀਆਂ। ਤੇ ਅੱਜ ਆਪਣੇ ਪਿੰਡੋਂ ਬੱਸ ਜਾਣੀ ਆ ਖਨੌਰੀ ਬਾਰਡਰ ਤੇ। ਤੇ ਵੱਧ ਤੋਂ ਵੱਧ ਮਾਈਆਂ ਨੂੰ ਬੇਨਤੀ ਹੈ ਵੀ ਇੱਕ ਵਾਰੀ ਜਾ ਕੇ ਜ਼ਰੂਰ ਦੇਖੋ, ਕਿਉਂਕਿ ਇੱਕ ਪਾਸੇ ਸਰਕਾਰ ਜਿਹੜੇ ਨਿਹੱਥੇ ਕਿਸਾਨਾਂ ਤੇ ਗੋਲੀਆਂ ਚਲਾ ਰਹੀ ਹੈ ਤੇ ਆਪਾਂ ਖੇਤੀ ਕਰਨ ਵਾਲੇ ਆ, ਖੇਤੀ ਕਿਰਤੀ ਬੰਦੇ ਆ। ਤੇ ਜਿਹੜੇ ਟਰੈਕਟਰਾਂ ਨੂੰ ਆਪਣੇ ਨੂੰ ਵੱਡੇ ਵੱਡੇ ਜਿਵੇਂ ਕਹਿੰਦਾ ਔਜ਼ਾਰ ਕਿਹਾ ਗਿਆ, ਸੰਦ ਕਿਹਾ ਗਿਆ, ਲੜਾਈ ਦੇ ਟੂਲ ਕਿਹਾ ਗਿਆ, ਉਹ ਟਰੈਕਟਰ ਜਿਹੜੇ ਆਪਣੇ ਜ਼ਮੀਨਾਂ ਦੇ ਵਿੱਚ ਖੇਤੀ ਕਰਨ ਵਾਸਤੇ ਨੇ, ਉਹਨਾਂ ਨੂੰ ਤੋਪਾਂ ਕਿਹਾ ਗਿਆ। ਤੇ ਅੱਜ ਜਾਣ ਦਾ ਸਮਾਂ ਖਨੌਰੀ ਬਾਰਡਰ ਤੇ। ਅੱਜ ਖਨੌਰੀ ਬਾਰਡਰ ਤੇ ਮਾਈਆਂ ਨੂੰ ਬੇਨਤੀ ਹੈ ਵੀ ਮਾਈਆਂ ਵੱਧ ਤੋਂ ਵੱਧ ਮਾਈਆਂ ਪਹੁੰਚਣ, ਕਿਉਂਕਿ ਇੱਕ ਪਾਸੇ ਤਾਂ ਇਹ ਆਪਣਾ ਮਹਿਲਾ ਦਿਵਸ ਮਨਾ ਰਹੇ ਨੇ ਤੇ ਦੂਜੇ ਪਾਸੇ ਲੋਕਤੰਤਰ ਦਾ ਸ਼ਰੇਆਮ ਘਾਣ ਕੀਤਾ ਜਾ ਰਿਹਾ, ਨਿਹੱਥੇ ਕਿਸਾਨਾਂ ਤੇ ਗੋਲੀਆਂ ਮਾਰ ਰਹੀ ਹੈ ਸਰਕਾਰ। ਤੇ ਅੱਜ ਮਾਈਆਂ ਨੂੰ ਬੇਨਤੀ ਹੈ ਵੀ ਅੱਜ ਮੋਦੀ ਨੂੰ ਰੋਣ ਜਾਣਾ ਹੈ ਖਨੌਰੀ ਬਾਰਡਰ ਤੇ, ਕਿਉਂਕਿ ਇਹ ਮੋਦੀ ਦੀਆਂ ਜ਼ਮੀਰਾਂ ਮਰ ਚੁੱਕੀਆਂ ਨੇ। ਮੋਦੀ ਹੋਰੀ ਇੱਕ ਕਾਰਪੋਰੇਟ ਘਰਾਣਿਆਂ ਦੇ ਖੜੇ ਕੀਤੇ ਹੋਏ ਪੁਲੰਦੇ ਨੇ। ਤੇ ਅੱਜ ਮਾਈਆਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਮਾਈਆਂ ਖਨੌਰੀ ਬਾਰਡਰ ਤੇ ਪਹੁੰਚੋ, ਜਾ ਕੇ ਦੇਖੋ।
ਭਰਾਵੋ, ਆਪਾਂ ਕਿਸਾਨੀ ਨਾਲ ਆ, ਆਪਾਂ ਖੇਤੀ ਨਾਲ ਆ। ਜੇ ਖੇਤੀ ਅੱਜ ਖਤਮ ਹੋ ਗਈ ਤਾਂ ਆਪਣਾ ਸਾਰਾ ਕੁਝ ਖਤਮ ਹੋ ਜਾਊਗਾ, ਕਿਉਂਕਿ ਆਪਣੇ ਪੁਰਖੇ, ਆਪਣੇ ਗੁਰੂ ਪੀਰ ਖੇਤੀ ਦੇ ਵਿੱਚੋਂ ਹੀ ਸਾਰਾ ਕੁਝ ਕਹਿ ਕੇ ਗਏ ਨੇ, ਆਪਾਂ ਨੂੰ ਖੇਤੀ ਵਿੱਚੋਂ ਹੀ ਸਾਰਾ ਕੁਝ ਮਿਲਿਆ। ਤੇ ਅੱਜ ਸਮਾਂ ਖਨੌਰੀ ਬਾਰਡਰ ਤੇ ਆਪਦੀ ਖੇਤੀ ਬਚਾਉਣ ਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹ ਸਰਕਾਰਾਂ ਤੁਹਾਡੇ ਘਰ ਤੱਕ ਆਉਣਗੀਆਂ, ਕਿਉਂਕਿ ਦੋ ਦੋ ਹਜ਼ਾਰ ਰੁਪਏ ਦਾ ਲਾਲਚ ਦਿੱਤਾ ਹੋਇਆ ਖੇਤੀ ਦੇ ਵਿੱਚੋਂ ਖਤਮ ਕਰਨ ਵਾਸਤੇ।
ਐਂ ਕਹਿ ਦਿਆ ਕਰੋ ਵੀ ਉੱਥੇ ਵਿਚਾਲੇ ਚੌਂਕ ਤੇ ਜਾਂ ਖਨੌਰੀ।
ਤੇ ਅੱਜ ਖੇਤੀ ਬਚਾਉਣ ਦਾ ਸਮਾਂ ਹੈ, ਅੱਜ ਖਨੌਰੀ ਬਾਰਡਰ ਤੇ ਜਾਣ ਦਾ ਸਮਾਂ ਹੈ।
ਇੱਧਰ ਕਿਹੜਾ ਦੇਖਣਾ?
ਅੱਜ ਖਨੌਰੀ ਬਾਰਡਰ ਤੇ ਵੱਧ ਤੋਂ ਵੱਧ ਮਾਈਆਂ ਨੂੰ ਬੇਨਤੀ ਹੈ ਵੀ ਖਨੌਰੀ ਬਾਰਡਰ ਤੇ ਪਹੁੰਚੋ, ਦੇਖੋ ਉੱਥੇ ਜਾ ਕੇ ਕਿਵੇਂ ਪੰਜਾਬ ਨੂੰ ਇੱਕ ਅਲੱਗ ਦਾ ਧੜਾ ਕਰਤਾ, ਇੱਕ ਬਾਰਡਰ ਖਿੱਚਤਾ, ਕਿਉਂਕਿ ਆਉਣ ਵਾਲਾ ਸਮਾਂ ਪੰਜਾਬ ਵਾਸਤੇ ਲੜਾਈਆਂ ਦਾ ਹੋਣਾ ਹੈ। ਤੇ ਅੱਜ ਲੜਾਈ ਖਨੌਰੀ ਬਾਰਡਰ ਤੇ ਲੱਗੀ ਹੋਈ ਹੈ। ਤੇ ਵੱਧ ਤੋਂ ਵੱਧ ਮਾਈਆਂ ਨੂੰ ਬੇਨਤੀ ਹੈ ਵੀ ਅੱਜ ਖਨੌਰੀ ਬਾਰਡਰ ਤੇ ਜਿਹੜੀ ਵੱਡੀ ਜੰਗ ਹੈ ਉਹ ਮਾਈਆਂ ਦੀ ਹੋਣੀ ਹੈ, ਕਿਉਂਕਿ ਮਾਈਆਂ ਅੱਜ ਫਿੱਟ ਲਾਹਨਤਾਂ ਪਾ ਕੇ ਮੋਦੀ ਨੂੰ ਦੱਸਣਗੀਆਂ ਵੀ ਪੰਜਾਬ ਕੀ ਹੈ।
ਹੈਲੋ ਨਾ
ਇਹ ਯੂਪੀ ਨਹੀਂ ਹੈਗਾ, ਇਹ ਐਮਪੀ ਨਹੀਂ, ਇਹ ਪੰਜਾਬ ਆ।
ਪਾਣੀ ਪੈ ਗਿਆ ਲਾਗੇ ਦੇ
ਕਹਿੰਦਾ ਅੱਜ ਮਾਈਆਂ ਪੰਜਾਬ ਚੋਂ ਕੂਚ ਕਰਨਗੀਆਂ, ਪਿੰਡਾਂ ਪਿੰਡਾਂ ਦੇ ਵਿੱਚੋਂ ਅੱਜ ਮਾਈਆਂ ਜਾਣਗੀਆਂ ਖਨੌਰੀ ਬਾਰਡਰ ਤੇ, ਤੇ ਆਪਣੇ ਪਿੰਡ ਵਿੱਚੋਂ ਬੱਸ ਜਾਣੀ ਹੈਗੀ।
ਦੋ ਮਿੰਟ
ਤੇ ਵੱਧ ਤੋਂ ਵੱਧ ਮਾਈਆਂ ਨੂੰ ਬੇਨਤੀ ਹੈ ਵੀ ਖਨੌਰੀ ਬਾਰਡਰ ਤੇ ਪਹੁੰਚੋ, ਉੱਥੇ ਜਾ ਕੇ ਦੇਖੋ ਵੀ ਅੱਜ ਖੇਤੀ ਦੀ ਲੜਾਈ ਕਿਵੇਂ ਲੜ ਰਹੇ ਨੇ ਨੌਜਵਾਨ ਮੇਰੇ ਮੇਰੇ ਭਰਾ, ਮੇਰੇ ਬਜ਼ੁਰਗ। ਤੇ ਵੱਧ ਤੋਂ ਵੱਧ ਮਾਈਆਂ ਨੂੰ ਬੇਨਤੀ, ਅੱਜ ਮਾਈਆਂ ਨੂੰ ਸੱਦਾ ਖਨੌਰੀ ਬਾਰਡਰ ਤੋਂ, ਕਿਤੇ ਕੋਈ ਘਰੇ ਨਾ ਰਹਿ ਜਿਓ, ਕਿਉਂਕਿ ਇਹ ਇਤਿਹਾਸ ਆ ਜਿਹੜਾ ਖਨੌਰੀ ਬਾਰਡਰ ਦਾ, ਆਉਣ ਵਾਲੇ ਸਮੇਂ ਦੇ ਵਿੱਚ ਆ ਤੁਹਾਡੇ ਤੋਂ ਪੁੱਛਿਆ ਜਾਣਾ ਵੀ ਜਦੋਂ ਖਨੌਰੀ ਬਾਰਡਰ ਤੇ ਵੱਡੀ ਜੰਗ ਹੈ
ਕਿਹੜੇ ਰੇਤ ਪਹਿਲਾਂ ਹੀ ਆ।
ਪਹਿਲਾ ਪਹਿਲਾ ਪਹਿਲਾ
ਜਿਹੜੀ ਉਹ ਚੱਲ ਰਹੀ ਸੀ, ਤੁਸੀਂ ਕਿੱਥੇ ਸੀ ਉਦੋਂ? ਆਪਣੇ ਜਵਾਕਾਂ ਨੂੰ, ਆਪਣੇ ਪੋਤਿਆਂ ਨੂੰ, ਆਪਣੇ ਪੁੱਤਾਂ ਨੂੰ ਤੁਸੀਂ ਕੀ ਸਵਾਲ ਜਵਾਬ ਕਰੋਗੇ ਵੀ ਅਸੀਂ ਅੱਜ ਘਰੇ ਬੈਠ ਗਏ ਸੀ। ਅੱਜ ਸਮਾਂ ਗਾ ਖਨੌਰੀ ਬਾਰਡਰ ਤੇ ਜਾਣ ਦਾ, ਆਪਦੀ ਖੇਤੀ ਨੂੰ ਬਚਾਉਣ ਦਾ, ਆਪਦੇ ਧੰਦੇ ਨੂੰ ਬਚਾਉਣ ਦਾ, ਕਿਉਂਕਿ ਆਪਦੇ ਘਰ ਨੂੰ ਬਚਾਉਣ ਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਆ ਖੇਤੀ ਦੀ ਲੜਾਈ ਹੋਣੀ ਹੈ, ਕਿਉਂਕਿ ਕਾਰਪੋਰੇਟ ਘਰਾਣਾ ਤੁਹਾਡਾ ਪਾਣੀ ਤੇ ਤੁਹਾਡਾ ਭੋਜਨ ਆ ਜਿਹੜਾ ਉਹ ਤੁਹਾਡੇ ਖੋਹਣਾ ਚਾਹੁੰਦਾ ਹੈ, ਆਪਦੀ ਮੁੱਠੀ 'ਚ ਕਰਨਾ ਚਾਹੁੰਦਾ ਹੈ।
ਇਹਦੀ ਬਾਤ ਮੈਂ ਸਾਫ਼ ਕਰਦੇ ਪੱਖ ਵੀ ਚੱਲਦੇ ਆ।
ਅੱਜ ਖੇਤੀ ਨੂੰ ਬਚਾਉਣ ਦਾ ਸਮਾਂ ਹੈ, ਅੱਜ ਖਨੌਰੀ ਬਾਰਡਰ ਤੇ ਜਾਣ ਦਾ ਸਮਾਂ ਹੈ।
ਹਾਂ, ਠੀਕ ਹੈ।
ਅੱਜ ਖਨੌਰੀ ਬਾਰਡਰ ਤੇ ਵੱਡਾ ਮੋਰਚਾ ਲੱਗਿਆ ਹੋਇਆ ਹੈਗਾ। ਮਾਈਆਂ ਨੂੰ ਬੇਨਤੀ ਹੈ ਵੀ ਖਨੌਰੀ ਬਾਰਡਰ ਤੇ ਪਹੁੰਚੋ, ਵੱਧ ਤੋਂ ਵੱਧ ਮਾਈਆਂ ਨੂੰ ਬੇਨਤੀ ਹੈ ਵੀ ਖਨੌਰੀ ਬਾਰਡਰ ਤੇ ਪਹੁੰਚੋ।
ਬਾਹਰ ਨਹੀਂ ਸਾਫ਼ ਕਰਦੇ, ਬਾਹਰ ਨਹੀਂ ਸਾਫ਼ ਕਰਦੇ ਹੁਣ ਤਾਂ ਠੀਕ ਆ।
ਤੇ ਅੱਜ ਆਪਣੇ ਪਿੰਡੋਂ ਬੱਸ ਜਾਣੀ ਆ ਖਨੌਰੀ ਬਾਰਡਰ ਤੇ, ਵੱਧ ਤੋਂ ਵੱਧ ਮਾਈਆਂ ਨੂੰ ਬੇਨਤੀ ਹੈ ਵੀ ਖਨੌਰੀ ਬਾਰਡਰ ਤੇ ਵੱਧ ਤੋਂ ਵੱਧ ਮਾਈਆਂ ਜਿਹੜੀਆਂ ਅੱਜ ਆਪਣੇ ਪਿੰਡੋਂ ਜਾਣੀਆਂ ਨੇ, ਕਿਉਂਕਿ ਬਾਕੀ ਸਾਰੇ ਪਿੰਡਾਂ ਦੇ ਵਿੱਚੋਂ ਅੱਜ ਮਾਈਆਂ ਦੀ ਡਿਊਟੀ ਹੈ ਜਿਹੜੀ ਖਨੌਰੀ ਬਾਰਡਰ ਤੇ ਫਿੱਟ ਲਾਹਣਤਾਂ ਪਾਉਣ ਦੀ ਲੱਗੀ ਹੋਈ ਹੈਗੀ।
ਗਾਹਾਂ ਗਾਹਾਂ।
ਅੱਜ ਆਪਣੇ ਪਿੰਡੋਂ ਵੀ ਬੱਸ ਜਾਣੀ ਆ ਖਨੌਰੀ ਬਾਰਡਰ ਤੇ, ਕਿਉਂਕਿ ਇਹ ਲੜਾਈ ਇਕੱਲਿਆਂ ਦੀ ਲੜਾਈ ਨਹੀਂ ਹੈਗੀ। ਜਿੱਥੇ ਜਿੱਥੇ ਵੀ ਲੜਾਈ ਹੋਈ ਹੈਗੀ ਉਹ ਖਨੌਰੀ ਬਾਰਡਰ ਤੇ।
ਬਦਲਦੇ ਇਹ।
ਅੱਜ ਖਨੌਰੀ ਬਾਡਰ ਤੇ ਜਾਣ ਦਾ ਸਮਾਂ ਹੈ, ਅੱਜ ਖਨੌਰੀ ਬਾਡਰ ਤੇ, ਕਿਉਂਕਿ ਇਹ ਦਿੱਕਤਾਂ ਆਉਣ ਆਉਂਦੀਆਂ ਰਹਿੰਦੀਆਂ ਨੇ ਜੰਗਾਂ ਦੇ ਵਿੱਚ, ਜਿਵੇਂ ਬਾਈ ਹੋਰੀ ਕਹਿ ਰਹੇ ਨੇ, ਕਿਉਂਕਿ ਦਿੱਕਤਾਂ ਬਹੁਤ ਜ਼ਿਆਦਾ ਲੱਗਦੀਆਂ ਨੇ, ਦਿੱਕਤਾਂ ਹੋਰ ਵੀ ਬਹੁਤ ਨੇ, ਉਹ ਤੁਸੀਂ ਸਮਝ ਸਕਦੇ ਹੋ। ਜਿਵੇਂ ਅੱਜ ਆਪਣੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬਹੁਤੀਆਂ ਦਿੱਕਤਾਂ ਆਉਣੀਆਂ ਨੇ। ਅੱਜ ਵੀ ਵੱਡੀ ਦਿੱਕਤ ਲੱਗੀ ਹੋਈ ਹੈ, ਕਿਉਂਕਿ ਅੱਜ ਕੰਮ ਰੁਝੇਵੇਂ ਹੋਣਗੇ, ਕਈਆਂ ਨੂੰ ਕੋਈ ਕੰਮ ਹੋਣਗੇ ਤੇ ਵਿੱਚ ਦਿੱਕਤਾਂ ਆਉਣਗੀਆਂ। ਉਹ ਦਿੱਕਤਾਂ ਨੂੰ ਪਾਸੇ ਕਰਕੇ, ਉਹ ਇਕੱਠਾਂ ਨੂੰ ਪਾਸੇ ਕਰਕੇ, ਉਹ ਕੰਮਾਂ ਨੂੰ ਪਾਸੇ ਕਰਕੇ ਅੱਜ ਖਨੌਰੀ ਬਾਡਰ ਤੇ ਜਾਣ ਦਾ ਸਮਾਂ ਹੈ। ਖਨੌਰੀ ਬਾਡਰ ਤੇ ਜਾ ਕੇ ਦੇਖੋ ਕਿਵੇਂ ਕਿਸਾਨ ਆ ਜਿਹੜੇ ਉਹ ਮੌਤ ਨਾਲ ਮਖੌਲਾ ਕਰ ਰਹੇ ਨੇ, ਮੌਤ ਨਾਲ ਲੜ ਰਹੇ ਨੇ। ਤੇ ਅੱਜ ਖੇਤੀ ਬਚਾਉਣ ਦਾ ਸਮਾਂ ਹੈ, ਅੱਜ ਖੇਤੀ ਬਚਾਉਣ ਦਾ ਸਮਾਂ ਹੈ, ਅੱਜ ਲੜਨ ਦਾ ਸਮਾਂ ਹੈ।
ਮੈਨੂੰ ਫੜਾ ਜਾ।
ਹਾਂਜੀ ਦੋਸਤੋ, ਭਾਈ ਵੀਡੀਓ ਨੂੰ ਕਰਿਓ ਸ਼ੇਅਰ, ਕਿਉਂਕਿ ਖਨੌਰੀ ਬਾਰਡਰ ਤੇ ਅੱਜ ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਦਿਖਾਉਣਗੇ।
ਵੱਧ ਤੋਂ ਵੱਧ ਮਾਈਆਂ ਖਨੌਰੀ ਬਾਰਡਰ ਦੇ ਉੱਤੇ ਜਾਣ, ਤਾਂ ਜੋ ਉੱਥੋਂ ਦਾ ਜੋ ਮਾਹੌਲ ਆ ਉਹ ਜਾ ਕੇ ਦੇਖਣਾ ਵੀ ਕਿਸ ਤਰ੍ਹਾਂ ਸਰਕਾਰ ਨੇ ਅਤਿਆਚਾਰ ਕੀਤਾ ਹੈਗਾ ਆਪਣੇ ਨੌਜਵਾਨਾਂ ਦੇ ਉੱਤੇ, ਕਿਸਾਨਾਂ ਦੇ ਉੱਤੇ।